ਇੱਕ ਨਵਾਂ ਸਾਧਨ ਹੋਣ ਦਾ ਪੁਰਾਣੇ ਟਾਈਮ ਦਾ। ਆ ਦੇਖੋ ਬਾਪੂ ਜੀ ਸਾਈਡ ਕੱਢਦੇ ਗੰਨੇ ਦੇ ਵਿੱਚ। ਹੁਣ ਤਾਂ ਮਸ਼ੀਨੀ ਦੌਰ ਚੱਲ ਗਿਆ, ਆਹ ਚੀਜ਼ ਕਿਤੇ ਕਿਤੇ ਮਿਲਦੀ ਆ ਬਾਈ ਦੇਖਣ ਨੂੰ। ਆਹ ਦੇਖੋ।
ਹਾਂ ਕੇ
ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਬਾਪੂ ਜੀ, ਨਵੀਂ ਤਾਜੀ?
ਠੀਕ ਆ ਜੀ, ਠੀਕ ਆ ਜੀ।
ਬਹੁਤ ਦੇਰ ਬਾਅਦ ਬਾਪੂ ਜੀ ਇਹ ਦੇਖੀ ਆ ਚੀਜ਼ ਆਪਾਂ ਨੇ ਜੀ।
ਹਾਂ ਜੀ, ਇਹ ਆਪਣੇ ਸਾਧਨ ਆ, ਘਰ ਦੇ ਸਾਧਨ ਆ ਜੀ।
ਅੱਛਾ ਜੀ।
ਖਰਚੇ ਤੇ ਜੀ।
ਇਹ ਬਾਪੂ ਜੀ ਮਸ਼ੀਨੀ ਨਾਲੋਂ ਸਸਤਾ ਪੈਂਦਾ?
ਹਾਂ ਜੀ, ਹਾਂ, ਮਸ਼ੀਨੀ ਦਾ ਸਸਤਾ ਜੀ, ਟੋਕਰੀ ਕੱਖਾਂ ਦੀ ਪਾ ਕੇ ਤੋੜ ਲੈਣਾ।
ਹਾਂਜੀ।
ਆ ਬਾ ਬਾ ਆ ਆ ਆ ਆ।
ਮਸ਼ੀਨੀ ਦੌਰ ਬਹੁਤਾ ਹੋ ਗਿਆ ਜੀ।
ਹਾਂ ਜੀ, ਹਾਂ ਜੀ।
ਹਾਂ ਜੀ, ਯਾਨੀ ਕੰਮ ਇਹੀ ਆ ਅਸਲ ਵਧੀਆ ਚੀਜ਼।
ਹਾਂ ਜੀ, ਹਾਂ, ਕੰਮ ਤਾਂ ਇਹੀ ਹੈ। ਪਹਿਲਾਂ ਇਹਨਾਂ ਦੀ ਇਹਨਾਂ ਦੀ ਉਹ ਬਰਕਤੀ ਬਲਦਾਂ ਦੀ ਉਹ।
ਹਾਂਜੀ।
ਆ ਆ
ਆ ਦੇਖੋ ਤੁਸੀਂ, ਬਜ਼ੁਰਗ ਲੱਗੇ ਹੋਏ ਨੇ ਬਾਈ, ਸਾਈਡ ਕੱਢ ਰਹੇ ਨੇ। ਅੱਜ ਦੇ ਨਵੇਂ ਮੁੰਡੇ ਦੇਖ ਲਓ ਤੁਸੀਂ, ਖੇਤੀ ਛੱਡੀ ਜਾਂਦੇ ਨੇ। ਵੀਰੇ ਤਾਂ ਹੀ ਬਚਦਾ ਜੇ ਆਪਾਂ ਆਪ ਕਰਾਂਗੇ, ਮਸ਼ੀਨਰੀ ਨਾਲ ਤਾਂ ਬਚਣਾ ਹੀ ਕੀ ਹੈ ਜੀ, ਉਹਦਾ ਤੇਲ ਖਰਚਾ ਹੀ ਨਹੀਂ ਪੂਰਾ ਹੁੰਦਾ।
ਇਹ ਤਾਂ ਹੈ। ਮਸ਼ੀਨਰੀ ਨਾਲ ਕਿਆ ਬਚਣਾ? ਤੇਲ ਖਰਚਾ ਨਹੀਂ ਪੂਰਾ ਹੋਣਾ।
ਹਾਂ ਜੀ।
ਦੋ ਹਜ਼ਾਰ ਦੀ ਕਹੇ ਨਾ, ਤਿੰਨ ਹਜ਼ਾਰ ਦਾ ਤੇਲ ਲੱਗਦਾ ਕਿੱਲੇ ਨੂੰ।
ਹਾਂ ਜੀ। ਅੱਛਾ ਜੀ।
ਹਾਂ,
ਤਿੰਨ ਹਜ਼ਾਰ ਦਾ ਲੱਗ ਜਾਂਦਾ ਜੀ ਪੂਰਾ।
ਕਿੱਲੇ ਨੂੰ ਤਿੰਨ ਹਜ਼ਾਰ ਦਾ ਤੇਲ ਲੱਗੂਗਾ ਕਿੱਲੇ ਨੂੰ।
ਅੱਛਾ ਜੀ।
ਬਲਦਾਂ ਨੇ ਇੱਕ ਨੂੰ ਬਾਹ ਦੇਣਾ।
ਆਹ ਇਹਨੂੰ ਕੱਖਾਂ ਦੀ ਟੋਕਰੀ ਉਹ ਪਾਉਣੀ ਆ ਵਿਚਾਰਿਆਂ ਨੂੰ।
ਹਾਂ ਹਾਂ ਹਾਂ,
ਆ ਦੇਖੋ ਬਾਈ, ਬਾਪੂ ਸਵੇਰ ਦਾ ਲੱਗਿਆ ਹੋਇਆ, ਤੁਹਾਨੂੰ ਵਾਹਣ ਦਿਖਾਉਣਾ। ਆ ਦੇਖ ਲਓ, ਇਹ ਬਾਪੂ ਦੀ ਮਿਹਨਤ ਹੈ, ਜਾਂਦਾ ਇਕੱਲਾ ਹੀ ਝੋਟਾ ਲਈ।
ਬਲਦਾਂ ਦੀ ਕਮਾਈ ਤਾਂ ਬਥੇਰੀ ਤੀ।
ਅੱਛਾ ਜੀ।
ਹਾਂ, ਹੁਣ ਇਹ ਟਰੈਕਟਰ ਹੋ ਗਏ, ਬਲਦਾਂ ਨਾਲ ਵਾਹੁੰਦੇ ਤੇ।
ਕਮਾਈ ਤਾਂ ਇਹਨਾਂ ਨਾਲ ਵਾਧੂ ਹੋਣੀ ਹੈ ਜੀ ਪਹਿਲਾਂ।
ਹਾਂ ਜੀ, ਹਾਂ, ਵਾਧੂ ਕਮਾਈ ਆ।
ਆਇਆ ਪੂਰਾ ਥੱਲੇ ਤੱਕ ਜਾਂਦਾ ਜੀ ਹੈ।
ਹਾਂ ਜੀ, ਹਾਂ, ਪੂਰਾ ਫੁੱਲ ਲੱਗਦਾ। ਹਾਂ, ਹੁਣ ਸਮਾਂ ਸਮਾਂ ਬਦਲ ਗਿਆ। ਹੁਣ ਅਗਲਾ ਕਹਿੰਦਾ ਅੱਜ ਬਲਦਾਂ ਨਾਲ ਵਾਹੁੰਦਾ।
ਹਾਂ ਜੀ। ਨਹੀਂ ਬਾਪੂ ਜੀ ਦੇਖੋ, ਜੇ ਮਿਹਨਤ ਕਰਾਂਗੇ ਤਾਂ ਦੋ ਪੈਸੇ ਵੀ ਬਚਣਗੇ, ਹੈ ਨਾ ਜੀ?
ਹਾਂ ਜੀ, ਹਾਂ ਜੀ, ਹਾਂ, ਇਹਨਾਂ ਦਾ ਖਰਚਾ ਨਹੀਂ ਦਾ।
ਹਾਂ, ਇਹਨਾਂ ਦਾ ਖਰਚਾ ਨਹੀਂ ਹੈ। ਹੁਣ ਉਹੀ ਖਰਚਾ ਮਸ਼ੀਨਰੀ 'ਤੇ ਹੋ ਗਿਆ ਜੀ, ਜਿਹੜੀ ਬਚਤ ਹੈ ਜ਼ਿਮੀਂਦਾਰ ਨੂੰ।
ਹਾਂ ਜੀ, ਹਾਂ। ਹਾਂ, ਦੋ ਚਾਰ ਕਿੱਲਿਆਂ ਦਾ ਟਰੈਕਟਰ ਬਸ਼ੱਕ ਨਾ ਲਵੇ, ਹਿੰਮਤ ਚਾਹੀਦੀ ਆ ਬੰਦੇ ਦੀ ਵਾਹੁਣ ਦੀ,
ਹਾਂ ਜੀ, ਉਹੀ ਤਾਂ ਹੈ ਜੀ।
ਨਾ ਕਰਦੇ ਥੱਲੇ ਆਵੇ। ਆ ਜਾ ਆ ਆ ਆ ਕਰਕੇ ਚਾਰ ਵਜੇ ਚੱਲਿਆ ਰਾ
ਕਿਹੜਾ ਪਿੰਡ ਆ ਬਾਪੂ ਜੀ?
ਰਤੋ
ਅੱਛਾ ਜੀ, ਰਤੋਂ ਤੋਂ ਆਏ ਹੋ।
ਆ।
ਫਿਰ ਤੁਸੀਂ ਇਹੀ ਕੰਮ ਕਰਦੇ ਹੋ ਹੈ ਜੀ, ਇਹ ਗੰਨਾ ਸੀਡਨ ਦਾ?
ਹਾਂ ਹਾਂ, ਬੋਲਦੇ ਮੈਂ ਬੋਲਦੇ ਮੈਂ ਕੋਈ ਗੰਨਾ ਸੀਜ਼ਨ ਲਾਉਣਾ ਮੈਂ।
ਬੌਲਦਾਂ ਨਾਲ ਸੀਜ਼ਨ ਲਾਉਂਦੇ ਹੋ ਹੈ ਜੀ?
ਹਾਂ
ਆ ਦੇਖ ਲਓ ਬਾਈ, ਬਾਪੂ ਸੀਜ਼ਨ ਲਾਉਂਦਾ ਬੌਲਦਾਂ ਨਾਲ। ਤਿੰਨ ਘੰਟੇ ਲੱਗੇ ਨੇ ਰਤੋਂ ਤੋਂ ਆਉਣ ਨੂੰ।
ਆਹ ਦੇਖ ਲਓ ਜਿਹਨੇ ਕੰਮ ਕਰਨਾ ਹੁੰਦਾ। ਆ ਬਜ਼ੁਰਗ ਦੇਖ ਲਓ ਸਿਆਣਾ, ਮਾਰੋ ਨਿਗਾਹ, ਅੱਜ ਦੀ ਪੀੜ੍ਹੀ ਦੇਖ ਲਓ ਕਿੱਧਰ ਨੂੰ ਤੁਰੀ ਜਾਂਦੀ ਆ। ਤਿੰਨ ਘੰਟੇ ਹੋ ਗਏ ਰਤੋਂ ਤੋਂ ਬਾਪੂ ਆਇਆ ਤੁਰ ਕੇ ਲੈ ਕੇ ਬੌਲਦਾਂ ਨੂੰ। ਤੁਸੀਂ ਕਹੀ ਇਹਨੂੰ ਕਮਾਈ ਨਹੀਂ ਹੈ, ਕਮਾਈ ਨਹੀਂ ਹੈ। ਆ ਦੇਖੋ ਜਿਹਨੇ ਕਮਾਈ ਕਰਨੀ ਆ। ਬੌਲਦਾਂ ਦੀ ਜੋੜੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ ਸਰ।
ਇਹ ਬਾਪੂ ਜੀ, ਤੁਸੀਂ ਬੌਲਦਾਂ ਨਾਲ ਕਿੰਨਾ ਕੁ ਉਹ ਕਰ ਦਿੰਦੇ ਹੋ ਇਹ ਕਿੱਲੇ ਦਾ?
ਤਿੰਨ ਕੁ ਕਿੱਲੇ ਨਿਕਲ ਹੀ ਜਾਂਦਾ ਜੀ ਰੋਜ਼ ਦਾ।
ਅੱਛਾ ਜੀ, ਮਾੜਾ ਜਿਹਾ ਖੜ੍ਹ ਕੇ ਦੱਸੋ ਜੀ ਆਪਣੇ ਜਿਹੜੇ ਦਰਸ਼ਕਾਂ ਨੂੰ ਤੁਹਾਡਾ ਪਤਾ ਲੱਗਿਆ, ਨਾਲੇ ਤੁਸੀਂ ਦੱਸ ਦਿਓ ਕੀ ਹਿਸਾਬ ਕਿਤਾਬ ਜ਼ਿਆਦਾ ਕਿੱਲੇ ਦਾ, ਜੇ ਕਿਸੇ ਨੂੰ ਲੋੜ ਹੋਵੇ ਉਹ ਤੁਹਾਨੂੰ ਕੰਟੈਕਟ ਕਰ ਲੂ।
ਹਾਂ, ਪੰਦਰਾਂ ਸੌ ਰੁਪਏ, ਪੰਦਰਾਂ ਸੌ ਰੁਪਏ ਕਿੱਲਾ।
ਪੰਦਰਾਂ ਸੌ ਰੁਪਇਆ ਕਿੱਲਾ ਹੈ ਜੀ।
ਹਾਂ ਹਾਂ,
ਅੱਛਾ ਜੀ, ਦਿਹਾੜੀ ਦੇ ਕਾਏ ਕਿੱਲੇ ਕੱਢ ਦਿੰਦੇ ਹੋ ਜੀ?
ਤਿੰਨ ਕਿੱਲੇ ਦਿਹਾੜੀ ਦਾ।
ਤਿੰਨ ਕਿੱਲੇ। ਅੱਛਾ ਜੀ, ਆਪਣਾ ਪਿੰਡ ਰਤੋਂ ਆ ਜੀ?
ਹਾਂ ਤੋਂ।
ਅੱਛਾ, ਰਤੋਂ ਤੋਂ ਫਿਰ ਆਉਂਦੇ ਹੋ।
ਹਾਂ ਜੀ,
ਜੇ ਕਿਸੇ ਨੇ ਮੰਨ ਕੇ ਚਲੋ ਕਿਤੇ ਦੂਰ ਨੇੜੇ ਤੇੜੇ ਬਣਾਉਣਾ ਹੋਵੇ?
ਕਿਤੇ ਵੀ ਹੋਵੇ ਚਾਹੇ, ਚਾਹੇ ਲੁਧਿਆਣੇ ਹੋਵੇ, ਮੈਂ ਆਪੇ ਟੈਂਪੂ ਚੜਾ ਲੂੰਗਾ।
ਅੱਛਾ ਜੀ, ਠੀਕ ਹੈ ਜੀ।
ਬਹੁਤ ਹਾਂ ਹਾਂ, ਖਰਚਾ ਮੈਂ ਆਪ ਕਰੂੰਗਾ।
ਟੈਂਪੂ ਤੁਸੀਂ ਆਪ ਲੈ ਕੇ ਜਾਓਗੇ, ਖਰਚਾ? ਠੀਕ ਹੈ ਜੀ, ਤੁਹਾਡਾ ਪੰਦਰਾਂ ਸੌ ਰੁਪਈਆ।
ਪੰਦਰਾਂ ਸੌ ਰੁਪਏ ਕਿੱਲਾ, ਪੰਜ ਸੱਤ ਕਿੱਲੇ ਦਸ ਕਿੱਲੇ ਹੋਣਾ ਇਹਨਾਂ ਨੇ ਵੀ ਕਿੱਲੇ ਪਰੇ ਅਗਲਾ ਤਿੰਨ ਹਜ਼ਾਰ ਦਾ ਟੈਂਪੂ ਵਾਲੇ ਲਊਗਾ।
ਠੀਕ ਹੈ, ਕਿੱਲੇ ਦਾ ਜੀ। ਹਾਂ ਜੀ, ਜਾਣੀ ਮੰਨ ਕੇ ਚਲੋ ਤਿੰਨ ਚਾਰ ਕਿੱਲੇ ਚਾਹੀਦੇ ਨੇ, ਪੰਜ ਚਾਰ ਕਿੱਲੇ ਨਾਲ ਵੀ ਹੋਵੇ ਫਿਰ ਅਗਲਾ ਆਪਣਾ ਬੁਲਾ ਲਵੇ ਜੀ।
ਪੰਜ ਚਾਰ ਕਿੱਲੇ ਦਾ ਹੋਣਾ। ਹਾਂ ਹਾਂ, ਫਿਰ ਢਾਈ ਤਿੰਨ ਹਜ਼ਾਰ ਤਾਂ ਕਿਰਾਏ ਦਾ ਹੀ ਹੋ ਜਾਣਾ।
ਜਾਣੀ ਭਾਈ ਹਾਂ ਜੀ ਹਾਂ, ਵੀ ਤੁਸੀਂ ਕੰਮ ਐ ਵਧੀਆ ਇੱਕ ਨੰਬਰ ਕਰਦੇ ਹੋ।
ਹਾਂ ਹਾਂ, ਇੱਕ ਨੰਬਰ।
ਠੀਕ ਹੈ, ਇਹ ਹੱਥੀਂ ਕੰਮ ਹੈ ਜੀ। ਦੇਖੋ ਬਾਪੂ ਦਾ ਬੌਲਦਾਂ ਨਾਲ ਕਰਦੇ ਨੇ ਬਾਈ।
ਹਾਂ ਜੀ, ਹਾਂ,
ਜੇ ਕਿਸੇ ਵੀਰ ਨੂੰ ਕਿਸੇ ਨੂੰ ਵੀ ਲੋੜ ਹੋਵੇ ਇਹ ਖਗੜਾਈ ਦੀ, ਸਿੰਜਾਈ ਦੀ, ਜੋ ਵੀ ਹੈ ਜਿਵੇਂ ਬਾਪੂ ਜੀ ਕਰਦੇ ਨੇ ਭਾਈ, ਤੁਸੀਂ ਇਹਨਾਂ ਨਾਲ ਕੰਟੈਕਟ ਕਰ। ਬਾਪੂ ਜੀ, ਤੁਹਾਡਾ ਫੋਨ ਨੰਬਰ ਵਗੈਰਾ ਹੈ ਕੋਈ?
ਫੋਨ ਨੰਬਰ ਤਾਂ ਇਹਦਾ ਹੈਗਾ, ਮੈਂ
ਹਾਂ, ਤੁਸੀਂ ਦੱਸੋ ਸੰਗਤਾਂ ਨੂੰ, ਫਿਰ ਤੁਹਾਨੂੰ ਤੁਹਾਨੂੰ ਲੋੜ ਹੋਵੇ ਅਗਲੇ ਨੂੰ ਆਪਣਾ।
ਆਹ ਚ ਬੱਤੀ ਆ, ਲੈ ਦੇਖ ਲਾ ਇਹਦੇ।
ਇੱਕ ਮਿੰਟ, ਮੈਂ ਭਾਈ ਤੁਹਾਨੂੰ ਫੋਨ ਨੰਬਰ ਕੱਢ ਕੇ ਦਿੰਦਾ।
ਮੈਂ ਪੜਿਆ ਵਾ ਨਹੀਂ, ਪੜਿਆ ਵਾ ਨਹੀਂ ਹੈਗਾ।
ਲਓ ਜੀ ਬਾਈ ਜੀ, ਤੁਹਾਨੂੰ ਬਾਪੂ ਜੀ ਦਾ ਨੰਬਰ ਵੀ ਦੱਸਦੇ ਹਾਂ ਆਪਾਂ। ਬਾਪੂ ਜੀ ਦਾ ਨੰਬਰ ਸਕਰੀਨ 'ਤੇ ਵੀ ਦਵਾਂਗੇ, ਬਾਕੀ ਤੁਹਾਨੂੰ ਮੈਂ ਬੋਲ ਕੇ ਦੱਸ ਦਿੰਦਾ। ਇਹਨਾਂ ਦਾ ਹੈਗਾ ਨੰਬਰ ਸੱਤ ਨੌ ਜ਼ੀਰੋ ਇੱਕ ਅੱਠ ਦੋ ਤੇਰ੍ਹਾਂ ਬੱਤੀ। ਬਾਕੀ ਮੈਂ ਸਕਰੀਨ 'ਤੇ ਨੰਬਰ ਪਾ ਦੂੰਗਾ ਨਾਲ, ਜੇ ਕਿਸੇ ਨੂੰ ਲੋੜ ਹੋਵੇ ਬਾਈ ਬਾਪੂ ਜੀ ਨੂੰ ਦੱਸਿਓ। ਇਹਨਾਂ ਦਾ ਤੋਰੀ ਫੁਲਕਾ ਵਿਚਾਰਿਆਂ ਚੱਲੀ ਜਾਂਦਾ ਵਧੀਆ। ਆਹ ਦੇਖੋ ਕਿੰਨਾ ਵਧੀਆ ਮਿਹਨਤ ਕਰਦੇ ਨੇ।
ਪੈਂਦਾ ਬਾਈ ਰੋਜ਼ ਤੜਕੇ ਤੋਂ ਉੱਠਣਾ ਪੈਂਦਾ ਰੋਜ਼।
ਹਾਂਜੀ, ਤੜਕੇ ਤੇ ਉੱਠਣਾ ਪੈਂਦਾ।
ਹਾਂ, ਦੋ ਵਜੇ ਤੇ।
ਆਹ ਲਓ ਜੀ ਤੁਹਾਡਾ ਫੋਨ ਮੈਂ ਨੰਬਰ ਪਾਤਾ ਆਪਾਂ ਨੇ ਨੰਬਰ ਲੋਕਾਂ ਨੂੰ, ਵੀਰਾਂ ਨੂੰ ਤੁਹਾਡੇ ਸਾਰਾ ਹੀ, ਜਿਨ੍ਹਾਂ ਨੂੰ ਲੋੜ ਹੋਊ ਤੁਹਾਡਾ ਕੰਟੈਕਟ ਕਰ ਲੈਣਗੇ ਵੀਰ ਉਹਨਾਂ ਹੀ। ਲਓ ਜੀ, ਬਾਪੂ ਜੀ ਦੀ ਮਿਹਨਤ ਨੂੰ ਭਾਈ ਦੇਖਦੇ ਹੋਏ ਬਾਪੂ ਜੀ ਨਾਲ ਕੰਟੈਕਟ ਜ਼ਰੂਰ ਕਰੋ ਅਤੇ ਇਹਨਾਂ ਨੂੰ ਭਾਈ ਕੰਟੈਕਟ ਕਰਕੇ ਆਪਣਾ ਜੋ ਵੀ ਆ ਕੰਮ ਕਾਰ ਕਰਾਉਣਾ ਤੁਸੀਂ ਕਰਵਾ ਲਿਓ।
ਬਾਕੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਇਕ ਜ਼ਰੂਰ ਕਰ ਦਿਓ ਬਾਈ। ਬਾਪੂ ਜੀ ਦੀ ਵੀਡੀਓ ਆਪਾਂ ਨੇ ਪਾਈ ਆ ਬਾਈ ਫੇਸਬੁੱਕ ਤੇ, YouTube ਤੇ, ਤੇ ਤੁਹਾਡੇ ਸਾਰੇ ਬਾਪੂ ਜੀ ਦਾ ਵੀ ਕੰਮ ਚੱਲੀ ਜਾਊ, ਨਾਲੇ ਆਪਣੇ ਵੀਡੀਓ ਨੂੰ ਸ਼ੇਅਰ ਤੇ ਲਾਇਕ ਜ਼ਰੂਰ ਕਰਿਆ ਕਰੋ ਮੇਰਾ ਵੀਰ, ਜੇ ਵਧੀਆ ਲੱਗੇ ਵੀਡੀਓ। ਚਲੋ ਠੀਕ ਆ ਬਾਪੂ ਜੀ, ਚੰਗਾ ਜੀ, ਫੇਰ ਮਿਲਦੇ ਆ।